ਅਰਸਲਾਨ ਵੱਟੂ ਦੀ ਮੈਦਾਨ ਦੇ ਵਿੱਚ ਪੈਂਦੀ ਹੋਈ ਪੈਂਦੀ ਆ ਕਬੱਡੀਆਂ ਨੇ ਚੜ ਚੜ ਕੇ। ਆਹ ਦੇਖਦਾ ਜ਼ਮਾਨਾ ਸਾਰਾ ਖੜ ਖੜ ਕੇ, ਕੋਈ ਖੜ ਕੇ ਬੈਠ ਕੇ ਖੇਡ ਕਬੱਡੀ ਦਾ ਸਾਰਾ ਪ੍ਰੇਮੀ ਆ ਦੁਨੀਆ ਦੇ ਮੁਲਕਾਂ ਤੋਂ ਜੁੜਿਆ ਹੋਇਆ। ਅਰਸਲਾਨ ਵੱਟੂ ਦੀ ਰੇਡ ਪਈ ਹੋਈ ਆ, ਢੋਡਿਆਂ ਵਾਲਾ ਬਿੱਲਾ ਡੱਕਣ ਦੀ ਕੋਸ਼ਿਸ਼ ਕਰਦਾ। ਮੁੰਡਾ ਇੰਗਲੈਂਡ ਤੋਂ ਪੁੱਜਿਆ, ਪਹਿਲਾਂ ਉੱਥੇ ਸੀਜ਼ਨ, ਹੁਣ ਕੈਨੇਡਾ ਦਾ ਖੇਡ ਸੀਜ਼ਨ। ਪਾ ਇਹ ਆ ਆ ਹਾਂ, ਸਵਾਦ ਆਉਣ ਵਾਲੀ ਗੱਲ ਹੈ।
ਸਵਾਦ ਆਉਣ ਵਾਲੀ ਰਹੀਆਂ ਨੇ ਔਰ ਫਾਊਂਡਰ ਆਫ ਹਰਜੀਤ ਬਰਾੜ ਬਾਜਾਖਾਨਾ ਕਲੱਬ ਦੇ ਨੇ। ਪਰ ਦੂਜੇ ਪਾਸੇ ਛੋਟਾ ਲਾਲਾ ਬੱਲੇ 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 ਨਹੀਂ ਕਰਵਾ ਸਕਿਆ ਪਰ
ਇਹ simmu Kang, ਹਾਂ ਇਹ ਮੁੰਡਾ ਰਈਏ ਨਾਲ ਉਧਰ ਜੌਹਰ ਬ੍ਰਦਰ ਦਾ ਧੰਨਵਾਦ ਹੈ, ਸੈਕੰਡ ਪ੍ਰਾਈਜ਼ ਦਿੱਤਾ ਜਾਊਗਾ। ਲਓ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਤੇ ਗਗਨ, ਗਗਨ ਸੂਰੇ ਵਾਲੀ ਆ, ਗਗਨ ਸੂਰੇ ਵਾਲੀ ਆ, ਆ ਟੱਕਰਨ ਦੀ ਕੋਸ਼ਿਸ਼ ਕਰਦਾ ਹੋਇਆ।
ਏ ਵਾਹ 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 ਅਲੀ ਸਾਹਿਬ।
ਕਮਾਲਾਂ ਕਮਾਲਾਂ, ਕਬੱਡੀ ਕਬੱਡੀ ਕਬੱਡੀ, ਹਾਂ ਹਾਂ ਦੇ ਅੰਦਰ ਕਦੀ ਪੰਜਾਬ ਦੇ ਕੱਪਾਂ ਦੇ ਵਿੱਚ ਆ ਜੇਤੂ ਬਣਦਾ। simmu Kang ਦੀ ਪਈ ਹੋਈ ਰੇਡ, ਚਾਰ ਨੇ ਨੌਜਵਾਨ ਬੰਨੇ ਪਰ ਬੰਨੇ ਨੇ ਇਧਰਲੇ ਪਾਸੇ ਵੀ। ਫਿਰ ਰਾਣਾ ਅਲੀ ਸ਼ਾਨ ਕਹਿੰਦਾ ਮੈਂ ਕਰਦਾ ਦੋ ਹੱਥ। ਹਾਂ simmu Kang ਭੱਜਿਆ ਜਾਂਦਾ ਕਿ ਵਾਰਿਸ ਸ਼ਾਹ ਨਾ ਮੋੜਾਂਗੀ ਰਾਂਝਣੇ ਤੋਂ। ਪਤਾ ਮੁੰਡਾ ਬਹਿ ਬਹਿ ਕਰਾਉਣ ਵਾਲੀ ਗੱਲ ਕਰਦਾ ਇਧਰਲੇ ਪਾਸੇ। ਅਗਲੀ ਰੇਡ ਅਰਸਲਾਨ,
ਅਰਸਲਾਨ ਵੱਟ ਕਬੱਡੀ ਪੈਂਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ। ਪੰਜਾਬ ਸਪੋਰਟਸ ਦਾ ਕੱਲ ਨੂੰ ਵੱਡਾ ਮੇਲਾ ਗਿਆਰਾਂ ਅਗਸਤ ਸਰੀ ਦੇ ਵਿੱਚ ਹੋਣਾ, ਉਹਦੀ ਟੀਮ ਖੇਡਦੀ ਪੰਜਾਬ ਸਪੋਰਟਸ ਦੀ ਫਾਈਨਲ ਦੇ ਵਿੱਚ। ਬੱਲੇ ਬੱਲੇ ਬਿੱਲਾ ਢੋਡਿਆਂ ਵਾਲਾ, ਬਿੱਲਾ ਢੋਡਿਆਂ ਵਾਲਾ, ਜੱਫਾ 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 ਜੱਫਾ। ਏ ਇਹ ਸਵਾਦ ਆਉਂਦਾ, ਤਾੜੀ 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 ਖੁੱਲ ਕੇ ਵੱਜੂਗੀ। ਇਹ ਬਿੱਲਾ ਢੋਡਿਆਂ ਵਾਲਾ
ਇਹ ਢੋਡਿਆਂ ਵਾਲਾ ਬਿੱਲਾ।
ਗੁਰਦੀਪ ਸਿੰਘ ਜੀ ਲੈਂਦੇ ਪੰਜਾਬ ਦੀ ਸ਼ਾਨ।
ਦੀਪ ਦੀਪ ਦਬੁਰਜੀ ਦਾ ਅੱਜ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਵੀ ਕੀਤਾ ਜਾਊਗਾ ਕਿਉਂਕਿ ਉਹਦੇ ਸੱਟ ਲੱਗੀ ਹੋਈ ਹੈ। ਸੋ ਸਾਡੇ ਜਗਰਾਜ ਬਰਾੜ ਜੀ ਕਹਿੰਦੇ ਕਲੱਬ ਵੱਲੋਂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੋਊਗਾ ਤੇ ਨਾਲ ਗੁਰਦਿੱਤ ਟਾਰਜਨ ਦਾ ਵੀ ਮਾਨ ਸਨਮਾਨ ਹੋਊਗਾ। ਆ ਬਿੱਲਾ ਢੋਡਿਆਂ ਵਾਲਾ, ਬਿੱਲਾ ਢੋਡਿਆਂ ਵਾਲਾ, ਆ ਬਿੱਲਾ ਡੱਕਣ ਦੀ ਕੋਸ਼ਿਸ਼ ਕਰਦਾ, ਬਿੱਲੇ ਦਾ ਪੈ ਗਿਆ ਲੱਕ ਨੂੰ ਲਪੇਟਾ। ਕਬੱਡੀ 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 ਕਬੱਡੀ, ਹੇ ਆ ਹੁੱਲੇ ਹੁਲਾਰੇ ਹੁੱਲੇ ਹੁਲਾਰੇ ਹੁੱਲੇ ਹੁਲਾਰੇ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਸਵਾਦ ਸਵਾਦ ਦਰਸ਼ਕ।
ਦੋ ਸੌ ਡਾਲਰ।